ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਅਸੀਂ ਨਾ ਪਰਸੋਂ ਅੰ ਪਰਸੋਂ ਨਹੀਂ, ਤੇਰਾਂ ਤਰੀਕ ਨੂੰ ਤੇਰਾਂ ਤਰੀਕ ਨੂੰ ਅਸੀਂ ਨਾ ਨਨਕਾਣਾ ਸਾਹਿਬ ਤੋਂ, ਆਪਣਾ ਪਾਕਿਸਤਾਨ ਤੋਂ ਆਏ ਹਾਂ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਸੀਗਾ, ਤੁਹਾਨੂੰ ਪਤਾ ਹੀ ਸੀ, ਸੰਗਤ ਗਈ ਸੀ ਨਾ, ਵੀਜ਼ੇ ਲੱਗੇ ਹੋਏ ਸੀ, ਸਾਰਿਆਂ ਨੂੰ ਪਤਾ। ਤੇ ਅਸੀਂ ਨਾ ਉੱਥੋਂ ਜਣੋਂ ਜਣੀ ਅਸੀਂ ਸੱਤ ਕੁ ਵਜੇ ਅਸੀਂ ਚੜ੍ਹ ਗਏ ਉੱਥੋਂ ਬੱਸ ਬਠਿੰਡੇ ਤੋਂ ਮੋੜ ਵਾਲੀ, ਹੈ ਨਾ, ਸ਼ਾਮ ਨੂੰ। ਤੇ ਸੱਤ ਕੁ ਵਜੇ ਤੇ ਸਾਰੀ ਬੱਸ ਜਿਹੜੀ ਸਾਰੀ Biharia ਨਾਲ ਭਰੀ ਹੋਈ ਸੀ। ਹੁਣ ਤਾਂ ਦੇਖੋ ਜੀ, ਆਪਣੇ ਵੀ ਜਿਹੜੇ ਪੰਜਾਬੀ ਉਹਨਾਂ ਦਾ ਵੀ ਨਹੀਂ ਪਤਾ ਲੱਗਦਾ ਵੀ ਇਹ ਬਿਹਾਰੀ ਹੈ ਕਿ ਇਹ ਪੰਜਾਬੀ ਹੈ, ਕੌਣ ਹੈ, ਹਨਾ, ਕਿਉਂਕਿ ਉਹ ਰਲੇ ਪਏ ਆ, ਰਲੇ ਮਿਲੇ ਹੋਏ ਪਏ ਆ, ਕਿਉਂਕਿ ਆਪਣੇ ਵੀ ਕਟਿੰਗ ਹੈ, ਹਨਾ। ਤੇ ਮੈਨੂੰ ਦੋ ਬੱਚੇ ਮਿਲੇ, ਮੁੰਡੇ ਮੇਰੇ ਨਾਲ ਹੀ ਬੈਠੇ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਪੁੱਤ ਤੁਸੀਂ ਬਿਹਾਰ ਦੇ ਆ ਕਿ ਤੁਸੀਂ ਬਿਹਾਰ ਕਿੱਥੋਂ ਦੇ ਆ, ਤੁਸੀਂ ਪੰਜਾਬੀ ਆ ਕਿ ਵੀ ਕੌਣ ਆ ਤੁਸੀਂ? ਕਹਿੰਦੇ ਜੀ ਅਸੀਂ ਪੰਜਾਬੀ ਆ, ਕੋਟ ਫੱਤੇ ਦੇ। ਮੈਂ ਕਿਹਾ ਪੁੱਤ ਤੂੰ ਤੁਹਾਡਾ ਤੇ ਇਹਨਾਂ ਦਾ ਪਤਾ ਨਹੀਂ ਲੱਗਦਾ ਵੀ ਤੁਸੀਂ ਕੇਸ ਰੱਖੋ, ਨਹੀਂ ਤਾਂ ਪੱਗਾਂ ਤਾਂ ਬੰਨੋ ਨਾ, ਹਨਾ। ਤੇ ਸਿਹਤਾਂ ਵੀ ਇੰਨੀਆਂ ਮਾੜੀਆਂ ਮਾੜੀਆਂ ਉਹਨਾਂ ਦੀਆਂ ਬੱਚਿਆਂ ਦੀਆਂ ਨਾ, ਉਹ ਕਾਲਜ 'ਚ ਪੜ੍ਹਦੇ ਹੋਣਗੇ, ਟਿਊਸ਼ਨ ਵਗੈਰਾ ਪੜ੍ਹ ਕੇ ਆਏ ਸੀ। ਤੇ ਮੈਂ ਨਾ ਪਿੱਛੇ ਇੱਕ ਇੰਨਾ ਹੱਟਾ ਕੱਟਾ ਤੇ ਇੰਨਾ ਸੋਹਣਾ ਸੁਨੱਖਾ ਬੈਠਾ ਸੀਗਾ, ਬੈਠ ਗਿਆ। ਪਹਿਲਾਂ ਉਹ ਖੜਾ ਸੀ, ਫਿਰ ਪਿੱਛੇ ਸੀਟ ਮਿਲ ਗਈ, ਕਿਉਂਕਿ ਮੇਰੀ ਲਾਸਟ ਸੀਟ ਤੋਂ ਇੱਕ ਪਹਿਲਾਂ ਸੀ, ਜਿਹੜੀ ਲਾਸਟ ਨਹੀਂ ਲੰਬੀ ਸੀਟ ਹੁੰਦੀ ਹੈ, ਉਹਨਾਂ ਤੋਂ ਪਹਿਲਾਂ ਸੀ ਇੱਕ ਸੀਟ ਮੇਰੀ। ਤੇ ਉਹ ਮੈਂ ਨਾ ਬੈਠ ਗਈ ਤੇ ਉਹ ਪਿੱਛੇ ਬੈਠਾ, ਉਹ ਕਿਸੇ ਨਾਲ ਗੱਲ ਕਰਨ ਲੱਗ ਗਿਆ। ਤੇ ਉਹ ਪੂਰੀ ਪਿਓਰ ਪੰਜਾਬੀ ਬੋਲਦਾ, ਲੱਗਦਾ ਹੀ ਨਹੀਂ ਸੀਗਾ ਵੀ ਇਹ ਯੂਪੀ ਜਾਂ ਬਿਹਾਰ ਦਾ ਹੋਊਗਾ, ਹਨਾ। ਤੇ ਉਹ ਕਿਸੇ ਨਾਲ ਗੱਲ ਕਰਨ ਲੱਗ ਗਿਆ, ਕਹਿੰਦਾ ਕਿੱਥੇ ਆ, ਹਨਾ, ਕਹਾਂ ਹੈ, ਉਹਨੂੰ ਹਿੰਦੀ 'ਚ ਬੋਲਿਆ। ਤੇ ਉਹਨੇ ਦੱਸਤਾ ਹੋਣਾ ਵੀ ਮੈਂ ਕਿੱਥੇ ਆ ਜਾਂ ਹਨਾ। ਤੇ ਕਹਿੰਦਾ ਇੱਥੇ ਆ ਜਾ ਪੰਜਾਬ 'ਚ, ਵੀ ਪੰਜਾਬ 'ਚ ਤਾਂ ਨਜ਼ਾਰੇ ਆ। ਕਹਿੰਦਾ ਇਹ ਸ਼ਿਖਰਾ ਪਤਾ ਨਹੀਂ ਕੀ ਨਾਂ ਜਿਹਾ ਲੈ ਰਿਹਾ ਸੀ, ਸ਼ਿਕਾਰਾ ਖਨੀ ਕੀ, ਵੀ ਉਹ ਮਿਲੂਗਾ ਇੱਥੇ, ਬਹੁਤ ਮਿਲਦਾ ਕਹਿੰਦਾ। ਤੇ ਮੈਂ ਕਿਹਾ ਵੀ ਇਹ ਮੁੰਡਾ ਲੱਗਦਾ ਤਾਂ ਹੈ ਨਹੀਂ ਗਾ ਵੀ ਹਿੰਦੀ ਕਿਉਂ ਬੋਲੀ ਜਾਂਦਾ, ਹਨਾ। ਤੇ ਲਾਲ ਉਹਦੇ ਟੀ ਸ਼ਰਟ ਪਾਈ, ਗੋਰਾ ਗੋਰਾ ਉਹ ਹੱਟਾ ਕੱਟਾ ਪੂਰਾ। ਤੇ ਬਾਅਦ ਵਿੱਚ ਨਾ ਮੈਂ ਜਦੋਂ ਇੱਥੇ ਆ ਕੇ ਕਈਆਂ ਤੋਂ ਪੁੱਛਿਆ ਬੱਚਿਆਂ ਤੋਂ ਵੀ ਇਹ ਸ਼- ਫਿਰ ਨਾ ਬੱਚੇ ਨੇ ਦੱਸਿਆ, ਕਹਿੰਦਾ ਸਾਡੇ ਨਾਲ ਨਾ Biharia ਦੇ ਬੱਚੇ ਪੜ੍ਹਦੇ ਬਈਆਂ ਦੇ, ਕਹਿੰਦਾ ਉਹ ਦੱਸਦੇ ਸੀ, ਉਹ ਕਹਿੰਦੇ ਵੀ ਨਾ ਉਹ ਅੱਠਵੀਂ ਚ ਆ ਉਹ ਬੱਚਾ ਸਾਡੇ, ਮੇਰੇ ਭਤੀਜੇ ਦਾ ਬੇਟਾ ਹੀ ਆ। ਕਹਿੰਦਾ ਜੀ ਉਹ ਕਹਿੰਦੇ ਹੁੰਦੇ ਵੀ ਸਾਡੇ ਤਾਂ ਇਹ ਆਹ ਜਰ ਜਿਹੜਾ ਕੀ ਆਹ ਪਾਨ ਪੂਨ ਕੀ ਖਾਂਦੇ ਆ ਨਾ, ਜਰਦਾ ਵਗੈਰਾ, ਕਹਿੰਦਾ ਸਾਡੇ ਤਾਂ ਇਹ ਸ਼ਿਖਰਾ ਸ਼ੁਖਰਾ ਵੀ ਕਹਿੰਦਾ ਕੋਈ ਖਾਣ ਵਾਲੀ ਚੀਜ਼ ਹੈ ਵੀ ਇਹ ਨਸ਼ਾ ਹੀ ਆ ਕੋਈ। ਤੇ ਕਹਿੰਦਾ ਉਹ ਉਹ ਕਹਿੰਦਾ ਵੀ ਸਾਡੇ ਤਾਂ ਉੱਧਰ ਸਰਕਾਰ ਨੇ ਇਹ ਬੰਦ ਕੀਤਾ ਹੋਇਆ ਤੇ ਇਹਨਾਂ ਨੇ ਇੱਧਰ ਪੰਜਾਬ 'ਚ ਇਹ ਕੰਮ ਸ਼ੁਰੂ ਕਰ ਲਿਆ। ਕਹਿੰਦਾ ਉੱਥੇ ਹੁਣ ਜਦੋਂ ਮਿਲਦੇ ਨਹੀਂ, ਹਨਾ, ਤੇ ਉਹ ਫਿਰ ਤਾਂ ਕਹਿੰਦੇ ਆ ਵੀ ਸਾਨੂੰ ਇੱਧਰ ਮਿਲਦਾ ਨਹੀਂ, ਉਹ ਫਿਰ ਇਹਨਾਂ ਨੂੰ ਫੋਨ ਕਰਦੇ। ਕਹਿੰਦਾ ਫਿਰ ਇਹ ਕਹਿੰਦੇ ਵੀ ਇੱਧਰ ਮਿਲਦਾ, ਇੱਧਰ ਆ ਜਾਓ। ਇੱਧਰ ਕਹਿੰਦਾ ਇਹ ਕੰਮ ਕਰੀ ਬੈਠੇ ਆ, ਸਾਰੀਆਂ ਦੁਕਾਨਾਂ ਦੁਕੂਨਾਂ ਖੋਖੇ ਖੋਖੇ ਕਰੀ ਬੈਠੇ ਆ ਕਹਿੰਦਾ। ਤੇ ਕਹਿੰਦਾ ਉਹ ਦੱਸ ਰਿਹਾ ਸੀ, ਕਹਿੰਦਾ ਇਹ ਸ਼ਹਿਰਾਂ ਦੇ ਵਿੱਚ ਨਾ ਜਾਂ ਮੰਡੀਆਂ ਦੇ ਵਿੱਚ, ਜਿਵੇਂ ਸਾਡੀ ਮੰਡੀ ਹੈ ਛੋਟੀ, ਕਹਿੰਦਾ ਬਹੁਤ ਖੋਖੇ ਖੋਖੇ ਬਣਾਈ ਬੈਠੇ ਆ। ਤੇ ਦੇਖ ਲਓ ਵੀ ਸਾਰਾ ਜਿੰਨਾ ਨਸ਼ਾ ਉੱਧਰ ਆਹ ਜਰਦਾ, ਬੀੜੀ, ਸਿਗਰਟ ਕੋਈ ਕੋਈ ਹੁੰਦਾ ਸੀ ਆਪਣੇ ਕਿਤੇ, ਹੁਣ ਇਹਨਾਂ ਨੇ ਆਮ ਇੱਧਰ ਸ਼ਰਮ ਸ਼ਿਖਰਾ ਸ਼ੁਖਰਾ ਨਵੀਆਂ ਚੀਜ਼ਾਂ ਇੱਕ ਇਹ ਕਹਿੰਦੇ ਵੀ ਉਹ ਇਹਨਾਂ ਨੇ ਲਿਆਂਦੀਆਂ ਇੱਥੇ।
ਤੇ ਦੇਖ ਲਓ ਵੀ ਇਹਨਾਂ ਨੇ ਇੰਨਾ ਉਹ ਕੀ ਗੰਦ ਪਾਤਾ ਇਹਨਾਂ ਨੇ। ਤੇ ਹਜੇ ਵੀ ਪੰਜਾਬੀ ਸਮਝੋ ਜਿਹੜੇ ਆਪਾਂ ਹੁਣ ਨਾ ਇਹਨਾਂ ਤੋਂ ਹੱਥੋਂ ਗੰਦ ਖਾਂਦੇ ਆ, ਕਿਉਂਕਿ ਇਹਨਾਂ ਦੇ ਮੂੰਹ 'ਚ ਪਾਨ ਹੋਰ ਵਗੈਰਾ ਨਹੀਂ। ਅਸੀਂ ਉੱਧਰ ਗਏ ਆ, ਉੱਧਰ ਨਾ ਲਾਹੌਰ ਅਸੀਂ ਸ਼ਾਪਿੰਗ ਕੀਤੀ ਆ, ਦੋ ਦਿਨ ਸਾਨੂੰ ਦਿੱਤੇ ਸੀ। ਤੇ ਇੱਕ ਮੁੰਡਾ ਸਿਰਫ ਸਾਡੇ ਨਾਲ, ਉਹ ਵੀ ਕਹਿੰਦਾ, ਉਹ ਪਾਸੇ ਹੋ ਗਿਆ, ਕਹਿੰਦਾ ਜੀ ਮੈਂ ਬੀੜੀ ਪੀਣੀ ਆ। ਤੇ ਨਹੀਂ ਤਾਂ ਦੁਕਾਨਾਂ ਦੁਕਾਨਾਂ ਵਾਲੇ ਹੋਰ ਵਧੀਆ ਸਾਫ ਸੁਥਰੇ, ਕੋਈ ਇਹ ਨਹੀਂ ਵੀ ਕਿਤੇ ਬੀੜੀ ਪੀ ਕੇ ਮੂੰਹ ਤੇ ਮਾਰਦਾ ਹੋਊਗਾ, ਕੁਛ ਮਾਰਦਾ। ਜੋ ਪੀਂਦੇ ਹੋਣਗੇ ਅਗਲੇ ਆਪਦੇ ਪਾਸੇ ਆਸੇ ਪਾਸੇ ਪੀਂਦੇ ਹੋਣਗੇ, ਹਨਾ। ਉੱਥੇ ਇੰਨੀ ਸੇਵਾ ਕਰਦੇ ਮੁੰਡੇ, ਬਹੁਤ ਹੀ ਵਧੀਆ, ਹਿੰਦੂ ਤੇ ਮੁਸਲਮਾਨ ਦੋਨੇ ਹੀ ਉੱਥੇ। ਹਿੰਦੂ ਮੁਸਲਮਾਨ ਦਾ ਮੈਨੂੰ ਤਾਂ ਲੱਗਦਾ ਨਹੀਂ ਕੋਈ, ਕਿਉਂਕਿ ਦੋਨੇ ਗੁਰੂ ਨਾਨਕ ਦੇਵ ਜੀ ਦੇ। ਕਹਿੰਦੇ ਜੀ ਆਖੇ ਤੁਸੀਂ ਤਾਂ ਹੈਗੇ ਆ ਸਿੰਘ, ਸਾਨੂੰ ਕਹਿੰਦੇ ਅਸੀਂ ਗੁਰੂ ਨਾਨਕ ਦੇਵ ਜੀ ਦੇ ਸਿੱਖ ਹਾਂ। ਇਹਦਾ ਮਤਲਬ ਵੀ ਅਸੀਂ ਮਤਲਬ ਨਾ ਅਸੀਂ ਅਸੀਂ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਤੇ ਚੱਲਦੇ ਹਾਂ। ਤੇ ਅਸੀਂ ਦੇਖ ਲਓ ਵੀ ਮੈਂ ਇੱਥੇ ਇਹਨਾਂ ਨੂੰ ਇੰਨੀ ਪਹਿਲ ਦੇ ਰਹੇ ਹਾਂ, ਇੰਨਾ ਗੰਦ ਪਾ ਲਿਆ ਸੀ। ਇੱਕ ਦੇਖੋ ਜਿਵੇਂ ਅਸੀਂ ਹੋਰਨਾਂ ਚੀਜ਼ਾਂ ਦੀ ਖਾਤਰ ਲੜਦੇ ਹਾਂ, ਜਿਵੇਂ ਅਸੀਂ ਉੱਥੇ ਲਾਇਆ ਸੀਗਾ ਆਪਣਾ ਲਾਇਆ ਸੀ, ਉਵੇਂ ਸਰਕਾਰ ਦੀ, ਪੰਜਾਬ ਸਰਕਾਰ ਦੇ ਐਂ ਵੀ ਵਿਰੁੱਧ ਲੜੋ ਵੀ ਭਾਈ ਕਾਨੂੰਨ ਬਣਾਓ ਵੀ ਇੱਥੇ ਕੀ। ਹੁਣ ਕੱਲ੍ਹ ਰਾਤ ਨਾ ਇੱਕ ਕੋਈ ਮੁਸਲਮਾਨ ਦੀ ਮੈਂ ਵੀਡੀਓ ਦੇਖੀ, ਉਹਦੀ ਬੱਚੀ ਸੀ, ਪਤਾ ਨਹੀਂ ਕੌਣ ਸੀ, ਸੋਲਾਂ ਸਾਲਾਂ ਰੇਪ ਕੀਤਾ। ਉਹ ਕਹਿੰਦਾ ਜੀ ਉਹਦਾ ਲਿਪਸ ਸੀ ਸਾਰਾ ਖਾ ਗਏ, ਇੰਨੀ ਉਹਦੇ ਨਾਲ ਬੁਰੀ, ਮੂੰਹ ਸਾਰਾ ਨੋਚਿਆ ਪਿਆ ਉਹਦਾ ਤੇ ਮਾਰਤੀ ਉਹ, ਇੰਨਾ ਬੁਰਾ ਹਾਲ ਕੀਤਾ। ਤੇ ਹੁਣ ਇਹਨਾਂ ਤੇ ਨੱਥ ਪੈਣੀ ਨਹੀਂ ਚਾਹੀਦੀ? ਪੰਜਾਬ ਦਾ ਹੀ ਉਹ ਬੰਦਾ ਸੀ, ਉਹ ਕੁੜੀ ਮੁਸਲਮਾਨਾਂ ਦੀ ਪੰਜਾਬ ਦੀ ਸੀ। ਹੂੰ ਚਾਹੇ ਕਿਸੇ ਦੀ ਵੀ ਹੈ, ਚਾਹੇ ਚਾਹੇ ਪੰਜਾਬੀ ਕਰਦਾ Biharia ਦੀ ਜਾਂ ਬਿਹਾਰੀ ਕਰਦਾ ਜਾਂ ਮੁਸਲਮਾਨ ਸਿੱਖ ਕੋਈ ਵੀ ਹੈ, ਬੱਚਾ ਤਾਂ ਬੱਚਾ ਹੀ ਆ ਨਾ, ਇੱਜ਼ਤ ਤਾਂ ਇੱਜ਼ਤ ਹੀ ਆ। ਤੇ ਉਹ ਕੁੜੀ ਕਿੰਨਾ ਇੰਨੀ ਬੁਰੀ ਹਾਲਤ ਕਰਕੇ ਮਾਰੀ ਆ। ਤੇ ਤੁਸੀਂ ਜਿਹੜੇ ਲਿਆਉਣ ਵਾਲੇ ਆ ਨਾ, ਹੁਣ ਇਹਨਾਂ ਤੇ ਨੱਥ ਵੀ ਪਾਓ, ਇਹਨਾਂ ਦੇ ਵਾਸਤੇ ਭੱਜੋ। ਜਿਵੇਂ ਅਸੀਂ ਉਹ ਖੇ ਆਪਦੀ ਜ਼ਮੀਨ ਦੀ ਖਾਤਰ ਅਸੀਂ ਕਿਸਾਨ ਮਜ਼ਦੂਰ ਏਕਤਾ ਲਾਇਆ ਸੀ ਨਾ ਆਹ ਧਰਨਾ, ਹੁਣ ਯੂਨੀਵਰਸਿਟੀ ਇਹਨਾਂ ਨੂੰ ਵੀ ਭਜਾਉਣ ਦੇ ਸਭ ਤੋਂ ਵੱਡੇ ਖਤਰਨਾਕ ਹੈ। ਇਹਨਾਂ ਨੂੰ ਭਜਾਉਣ ਵਾਸਤੇ ਵੀ, ਕਾਨੂੰਨ ਬਣਾਉਣ ਵਾਸਤੇ ਵੀ ਲਾਈਏ ਆਪਾਂ। ਇਹ ਦੇਖੀ ਸੀ ਖੰਨੇ ਦਾ ਬਾਜ਼ਾਰ, ਉੱਥੇ ਸਾਰਾ ਜਿਵੇਂ ਨਾ ਯੂਪੀ 'ਚ ਲੱਗਦੇ ਬਾਜ਼ਾਰ, ਐਂ ਬਾਜ਼ਾਰ ਲਾਈ ਬੈਠੇ ਆ। ਤੇ ਸਾਰਾ ਜਿੰਨਾ ਭਈਆ, ਯੂਪੀ, ਬਿਹਾਰੀ ਸਾਰਾ ਉੱਥੇ ਬੈਠਾ ਨਾ। ਤੇ ਇੰਨਾ ਕੋਈ ਪੰਜਾਬੀ ਤਾਂ ਦਿਖਦਾ ਹੀ ਨਹੀਂ ਕੋਈ, ਸਭ ਯੂਪੀ ਬਿਹਾਰ ਦੇ ਦਿਖਦੇ ਆ। ਤੇ ਅਸੀਂ ਇਹ ਨਹੀਂ ਕਹਿੰਦੇ ਆਉਣ, ਕਾਨੂੰਨ ਬਣੇ ਇਹਨਾਂ ਵਾਸਤੇ, ਕੰਮ ਕਰਨ, ਕੰਮ ਕਰਕੇ ਪਹਿਲਾਂ ਨੂੰ ਮੁੜ ਜਾਣ, ਆਉਣ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਵੋਟਰ ਕਾਰਡ ਬੰਦ ਕਰਨ, ਠੀਕ ਹੈ। ਸਰਕਾਰਾਂ ਨੇ ਹੁਣ ਕੁਛ ਨਹੀਂ ਕਰਨਾ, ਜੇ ਆਪਾਂ ਧਰਨੇ ਲਾਵਾਂਗੇ, ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਐ ਸਰਕਾਰ ਸਰਕਾਰ ਕੀ ਕਰੂਗੀ? ਸਰਕਾਰ ਦਾ ਤਾਂ ਆਪ ਜਿਹੜਾ ਤੁਰਿਆ ਫਿਰਦਾ ਇੱਥੇ, ਸਾਰੇ ਸਾਰੇ ਭਈਏ ਤੁਰੇ ਫਿਰਦੇ, ਸਾਰੇ ਬਿਹਾਰੀ, ਕੇਜਰੀਵਾਲ ਵਰਗਾ ਹੋ ਗਿਆ ਉਹ ਗੰਜਾ ਜਿਹਾ, ਕੀ ਨਾਂ ਉਹਦੇ, ਸਸੋਦੀਆ, ਇਹ ਸਭ ਬਿਹਾਰੀ। ਇਹ ਕਿੱਥੇ ਇਹਨਾਂ ਨੂੰ ਉਹਨੂੰ ਕਾਨੂੰਨ ਬਣਾਉਣਾ? ਭਗਵੰਤ ਮਾਨ ਤਾਂ ਚੱਲਦਾ ਹੀ ਉਹਦੇ ਤੇ ਆ, ਜਿਵੇਂ ਉਹ ਤਾਰ ਹਿਲਾਉਂਦੇ ਆ ਉਵੇਂ ਹਿਲਦੀ ਆ, ਠੀਕ ਹੈ। ਜਿਵੇਂ ਉਹ ਬਟਨ ਛੱਡਦੇ ਆ ਤੇ ਉਹ ਹਿਲਦਾ ਨਹੀਂ, ਹਿਲਦਾ ਨਹੀਂ ਗਾ। ਤੇ ਫਿਰ ਉਹ ਕਿਵੇਂ ਕਹਿ ਦੂਗਾ? ਉਹ ਤਾਂ ਇੱਕ ਬਿਆਨ ਦੇ ਕੇ ਜੀ ਉਹ ਬੱਚਾ ਮਾਰੇ, ਬੱਚੇ ਬਾਰੇ ਵੀ ਨਹੀਂ ਕਿਹਾ, ਸਿੱਧੇ ਕਹਿਤਾ ਵੀ ਇਹਨਾਂ ਨੂੰ ਆਪਾਂ ਕਿਵੇਂ ਕੱਢ ਸਕਦੇ ਹਾਂ, ਆਪਣੇ ਉੱਧਰ ਬੈਠੇ, ਆਪਣੇ ਬੈਠੇ ਰਹਿਣਾ, ਆਪਣੇ ਗਲਤ ਕੰਮ ਕਰਨਗੇ, ਆਪਣੇ ਭੁਗਤ ਲੈਣਗੇ, ਠੀਕ ਹੈ। ਅਸੀਂ ਹੁਣ ਉਹਨਾਂ ਦੀ ਖਾਤਰ, ਜਿਹੜੇ ਉੱਧਰ ਬੈਠੇ ਉਹਨਾਂ ਦੀ ਖਾਤਰ ਆਪਦੇ ਬੱਚੇ ਥੋੜ੍ਹੀ ਮਰਵਾਉਣੇ ਆ, ਜਿਹੜੇ ਹੁਣ ਯੂਪੀ ਬਿਹਾਰ 'ਚ ਸਾਡੇ ਬੈਠੇ ਆ, ਠੀਕ ਹੈ। ਇਹ ਤਾਂ ਉੱਥੇ ਯੂਪੀ ਬਿਹਾਰ ਸਾਡੇ ਕਿੰਨੇ ਕੁ ਵੱਧ ਤੋਂ ਵੱਧ ਵੀਹ ਘਰ ਹੋਣਗੇ, ਪੰਜਾਹ ਘਰ ਹੋਣਗੇ, ਇਹਨਾਂ ਨੇ ਤਾਂ ਪੂਰਾ ਇੱਥੇ ਬਿਹਾਰ ਬਣਾਤਾ। ਤੇ ਇਸ ਕਰਕੇ ਨਾ ਕਰਕੇ ਕੁਛ ਸੱਚੀ ਅਸੀਂ ਜਾ ਕੇ ਆਏ ਹਾਂ, ਉੱਥੇ ਇੰਨੀ ਸ਼ਾਂਤੀ ਆ, ਕੋਈ ਲੜਾਈ ਨਹੀਂ, ਕੋਈ ਧਰਮ ਦੀ ਲੜਾਈ ਨਹੀਂ, ਕੋਈ ਕੁਛ ਨਹੀਂ, ਕੋਈ ਹੋਰ ਨਹੀਂ ਆ ਕੇ ਕੋਈ ਹੈ ਨਾ। ਉੱਥੋਂ ਦਾ ਪੰਜਾਬ ਵੀ ਬਹੁਤ ਵਧੀਆ, ਸੜਕਾਂ ਬਹੁਤ ਚੌੜੀਆਂ ਚੌੜੀਆਂ, ਕੋਈ ਇਹੋ ਜਿਹੀ ਗੱਲ ਹੀ ਨਹੀਂ ਉੱਥੇ। ਆਵਾਜ਼ ਆ, ਮੈਨੂੰ ਪਤਾ ਨਹੀਂ ਕੀ ਗੱਲ ਆ ਬਾਹਰੋਂ। ਚਲੋ ਮੈਂ ਸੁਣਦੀ ਹਾਂ ਗੱਲ ਤੇ ਆਪਾਂ ਕਰਦੇ ਹਾਂ ਫਿਰ ਗੱਲਬਾਤ। ਤੇ ਮਨ ਦੁਖੀ ਹੁੰਦਾ ਬਈ, ਤਾਂ ਕਰਕੇ ਆ ਵੀ ਇੰਨਾ ਇਹ ਸਾਰੀ ਬੱਸ ਦੇ ਵਿੱਚ ਭਈਏ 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 ਭਈਏ, ਰਾਤ ਨੂੰ ਕੋਈ ਇਕੱਲੀ ਔਰਤ ਹੋਵੇ ਕੁਛ ਵੀ ਕਰ ਸਕਦੇ, ਡਰ ਲੱਗਦਾ ਹੁਣ ਇਹਨਾਂ ਤੋਂ, ਹੋਰ ਕੋਈ ਗੱਲ ਨਹੀਂ, ਕਿਉਂਕਿ ਕ੍ਰਿਮੀਨਲ ਲੋਕ ਆ।
ਮੈਂ ਲੱਗੀ ਹੁਣ ਆਟਾ ਗੁੰਨਣ, ਰੋਟੀ ਬਣਾਉਣ। ਤੇ ਦੋ ਤਿੰਨ ਦਿਨ ਥਕਾਵਟ ਹੁੰਦੀ ਸੀ, ਕੱਲ੍ਹ ਰਿਸ਼ਤੇਦਾਰ ਚ ਗਏ ਸੀ, ਕੋਈ ਡੈਥ ਹੋ ਗਈ ਸੀਗੀ। ਤੇ ਹੁਣ ਆਪਾਂ ਬਣਾਉਂਦੇ ਰੋਟੀ। ਤੇ ਮੈਂ ਦੁੱਧ ਜਿਹੀ ਦੀ ਸਬਜ਼ੀ ਬਣਾਈ ਆ, ਬਸ ਇੰਨਾ ਹੀ ਖਾ ਲੈਣੀ ਹੈ। ਇਹ ਬਹੁਤ ਵਧੀਆ, ਬਹੁਤ ਸਵਾਦ ਬਣਦੀ ਹੈ ਸਬਜ਼ੀ। ਤੇ ਅੱਜ ਮੈਂ ਉਹਦੇ ਕੱਪੜੇ ਧੋਤੇ ਦੂਜੇ ਦਿਨ, ਤੇ ਪਰਸੋਂ ਧੋਤੇ, ਕੱਲ੍ਹ ਧੋਤੇ ਨਹੀਂ, ਕੱਲ੍ਹ ਚੱਲ ਗਏ, ਅੱਜ ਧੋਤੇ ਆ। ਤੇ ਅੱਜ ਫਿਰ ਮੈਂ ਕੱਪੜੇ ਧੋ ਕੇ ਇੱਕ ਵਜੇ ਪਈ ਹਾਂ, ਫਿਰ ਮੈਨੂੰ ਇੰਨੀ ਨੀਂਦ ਆਈ, ਕੁਛ ਨਹੀਂ ਪਤਾ ਰਿਹਾ ਕਿੱਥੇ। ਹੌਲੀ ਹੌਲੀ ਥਕਾਵਟ ਦਾ ਪਤਾ ਲੱਗਦਾ। ਤੇ ਚਲੋ ਜੀ, ਥੋੜ੍ਹੀ ਥੋੜ੍ਹੀ ਠੰਡ ਹੋ ਗਈ। ਜੇ ਤਾਂ ਠੰਡ ਮੈਂ ਮੇਰੇ ਨਾਲ ਤਾਂ ਐਂ ਹੋ ਰਿਹਾ, ਜੇ ਤਾਂ ਮੈਂ ਸ਼ਾਲ ਲੈਂਦੀ ਹਾਂ ਤਾਂ ਮੈਨੂੰ ਗਰਮੀ ਲੱਗਦੀ ਹੈ, ਤੇ ਜੇ ਮੈਂ ਨਹੀਂ ਲੈਂਦੀ, ਚੁੰਨੀ ਲੈਂਦੀ ਹਾਂ ਤਾਂ ਮੈਨੂੰ ਠੰਡ ਲੱਗਦੀ ਹੈ। ਪਤਾ ਨਹੀਂ ਕੀ ਚੱਕਰ ਇਹ ਮੇਰੇ ਨਾਲ ਹੋ ਰਿਹਾ। ਤੇ ਚਲੋ ਜੀ, ਆਪਾਂ ਬਣਾਉਂਦੇ ਹਾਂ ਰੋਟੀ, ਭੁੱਖ ਲੱਗੀ ਪਈ ਆ। ਤੇ ਜਿੰਮੂ ਦੇਖੋ ਪਿਆ, ਉਹ ਪਿਆ, ਉਹ ਕੱਪੜੇ ਧੋਤੇ ਹੋਏ ਰੱਖੇ ਹੋਏ ਆ ਉਹਦੇ ਤੇ। ਜਿੰਮੂ ਤਾਂ ਵਿਚਾਰਾ ਉੱਧਰ ਗਿਆ ਸੀ, ਸਾਨੂੰ ਸੁਸਤ ਬਹੁਤ ਸੀ, ਰੋਟੀ ਰੂਟੀ ਛੱਡ ਗਿਆ ਸੀ ਕਹਿੰਦੇ। ਮੱਛਰ ਫਿਰਦਾ ਸਾਡੇ ਤਾਂ ਹੀ ਆ, ਮੱਛਰ ਨੇ ਨਾ ਡੇਂਗੂ ਨਾ ਕਰਦੇ, ਮੈਨੂੰ ਬੜਾ ਡਰ ਲੱਗਦਾ। ਦੋ ਕੁ ਸਾਲ ਪਿਛਲੇ ਤੋਂ ਪਿਛਲੇ ਸਾਲ ਮੈਨੂੰ ਡੇਂਗੂ ਬਹੁਤ ਜ਼ਿਆਦਾ ਹੋ ਗਿਆ ਸੀ, ਛੇ ਮਹੀਨੇ ਨਹੀਂ ਮੈਂ ਸੈੱਟ ਆਈ ਸੀ। ਹੁਣ ਕਹਿੰਦੇ ਚਿਕਨ ਗੁਨੀਆ, ਚਿਕਨ ਗੁਨੀਆ ਵੀ ਕਹਿੰਦੇ ਇਹਦੇ ਤੋਂ ਹੀ ਆ, ਆਪਣੇ ਤੋਂ ਮੱਛਰ ਤੋਂ ਹੀ ਕਹਿੰਦੇ ਹੁੰਦਾ ਚਿਕਨ ਗੁਨੀਆ ਵੀ। ਤੇ ਚਲੋ ਜੀ, ਆਪਾਂ ਬਣਾਉਂਦੇ ਰੋਟੀ। ਤੇ ਮੇਰਾ ਤਾਂ ਹੁਣ ਇੰਨਾ ਕੁ ਰਹਿ ਗਿਆ, ਮੈਂ ਬਣਾਉਣੀ ਸੀ ਪੰਜੀਰੀ ਘਿਓ, ਕਿਉਂਕਿ ਕਿੰਨੇ ਦਿਨ ਹੁਣ ਦੁੱਧ ਨਹੀਂ ਉਹ ਲਿਆ। ਤੇ ਚਲੋ ਜੀ, ਆਪਾਂ ਹੁਣ ਜੀ ਆਟਾ ਆਟਾ ਗੁੰਨ ਕੇ ਬਣਾਉਂਦੇ ਹਾਂ ਰੋਟੀ। ਤੇ ਵੀਡੀਓ ਤੇ ਕਰਦੇ ਐਂਡ। ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰ ਦਿਓ ਜੀ ਦੱਬ ਕੇ, ਠੀਕ ਹੈ। ਵਿੱਚ ਥੋੜ੍ਹਾ ਜਿਹਾ ਪਾ ਲਈਦਾ ਮੱਕੀ ਦਾ, ਮੱਕੀ ਦਾ ਪਿਆ।